ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹਦਾ ਨਾਮ ਹੈ Sarpanch farmer। ਤੇ ਅੱਜ ਬਾਈ ਦਿਖਾਉਣੇ ਆ ਆਪਾਂ ਕੀ ਕੁਛ ਕਰਦੇ ਆ। ਅੱਜ ਪਹਿਲਾਂ ਸਾਰਿਆਂ ਤੋਂ ਪਹਿਲਾਂ ਆਪਾਂ ਨੂੰ ਬਾਜ਼ਾਰ ਕੰਮ ਪੈ ਗਿਆ ਤੇ ਮੈਂ ਤੇ ਖੁਸ਼ ਕੇਰਾਂ ਬਾਜ਼ਾਰ ਜਾਂਦੇ ਆ। ਇਸ ਤੋਂ ਬਾਅਦ ਆ ਕੇ ਤੁਹਾਨੂੰ ਦਿਖਾਉਣੇ ਆ। ਅੱਜ ਲਾਈ ਜਾਂਦੇ ਆ ਆਪਾਂ ਸਬਜ਼ੀ। ਸਬਜ਼ੀ ਆਪਾਂ ਘਰ ਦੀ ਵੀ ਖਾਂਦੇ ਆ, ਜ਼ਿਆਦਾਤਰ ਆਪਾਂ ਨੂੰ ਵੀ ਨੈਚੁਰਲ ਚੀਜ਼ਾਂ ਹੀ ਪਸੰਦ ਆ। ਤੇ ਆਪਾਂ ਪੱਚੀ ਤੀਹ ਦਿਨਾਂ ਬਾਅਦ ਆਪਾਂ ਅੱਜ ਜੌਂਡੀਅਰ ਵੀ ਸਟਾਰਟ ਕਰਿਆ ਸੀਗਾ ਤੇ ਉਹ ਸ਼ਾਰਟ ਆਪਾਂ ਤੋਂ ਲਿਆ ਨਹੀਂ ਗਿਆ। ਚਲੋ ਕੋਈ ਗੱਲ ਨਹੀਂ, ਅੱਗੇ ਮਿਲਦੇ ਆ ਆਪਾਂ ਤੁਹਾਨੂੰ। ਬੇਬੇ ਕੀ ਆ ਤੇਰੇ ਪੁੱਤ?
ਜਿਹੜੇ ਇਹੀ ਚੰਗੇ ਜਿਹੜੇ ਅਨੰਦਪੁਰ ਸਾਹਿਬ ਘੁੰਮ ਕੇ ਆਏ।
ਹਾਂ, ਮੁੰਡੇ ਤਾਂ ਨੀ ਤੇਰੇ ਗਏ ਗਏ ਹਨਾ?
ਹਾਂ। ਨਾ ਨਾ, ਮੁੰਡੇ ਤਾਂ ਮੇਰੇ ਗਿੱਦੜਬਾਹਾ ਨਹੀਂ ਟੱਪੇ।
ਮੁੰਡੇ ਤੇਰੇ ਬਾਹਲਾ ਬਾਹਲਾ ਜੀ ਕੰਮ ਵਾਲਾ ਕਰਦੇ ਆ ਮੁੰਡੇ ਤੇਰੇ ਹਨਾ?
ਹਾਂ ਹਾਂ।
ਇਹ ਘੁੰਮਦੇ ਫਿਰਦੇ ਜਾਂਦੇ।
ਹਾਂ, ਉੱਥੇ ਘੁੰਮਦੇ ਫਿਰਦੇ ਸਾਡੇ।
ਇਹ ਬਈ ਹੁਣੇ ਆਪਣਾ ਪੰਜ ਚਾਰ ਦਿਨ ਹੋਏ ਆ ਆਨੰਦਪੁਰ ਜਾ ਕੇ ਆਏ ਆ, ਸੇਬ ਤੇ ਖੁਸ਼।
ਗਿੱਦੜਬਾਹਾ ਨਹੀਂ ਟੱਪਦੇ।
ਇਹ ਇਹ ਬੇਬੇ ਕਹਿੰਦੀ ਮੇਰੇ ਮੁੰਡੇ ਕਦੇ ਗਿੱਦੜਬਾਹਾ ਵੀ ਨਹੀਂ ਗਏ ਘੁੰਮਣ।
ਉਹ ਹੱਸਦਾ ਨਹੀਂ ਕਹਿੰਦਾ।
ਇਹ ਇਹ ਬਈ ਕਿਰਸੀ ਵਾਲੇ ਆ, ਇਹਦੇ ਡੈਡੀ ਵਰਗੇ ਕਿਰਸ ਜ਼ਿਆਦੇ ਕਰਦੇ ਆ। ਇਹ ਮੁੰਡੇ ਥੋੜਾ ਜਿਹਾ ਖੁੱਲੇ ਆ।
ਹਾਂ।
ਯੈਸ।
ਇਹ ਇਹ ਥੋੜਾ ਜਿਹਾ ਘੁੰਮਣ ਫਿਰਨ ਦੇ ਸ਼ੌਕੀਨ ਹੈਗੇ ਆਪਣੇ ਵਾਂਗੂ।
ਇਹਨਾਂ ਦਾ ਦਿਲ ਹੈਗਾ
ਇਹਨਾਂ ਦਾ ਦਿਲ ਹੈਗਾ, ਮੁੰਡਿਆਂ ਦਾ ਬੇਬੇ ਦਾ ਦਿਲ ਹੈ ਨਹੀਂ।
ਘੁੰਮਣ ਦਾ।
ਕੋਈ ਨਹੀਂ, ਛੇਤੀ ਦਿਖਾਵਾਂਗੇ ਨਵਾਂ ਰੂਪ।
ਇਹ ਵੀ ਛੇਤੀ ਕਹਿੰਦੇ ਹੁਣ ਜਾਣਾ ਕਿਸੇ ਪਾਸੇ, ਕੰਮ ਨਿਬੇੜੀ ਬੈਠੇ ਆ। ਤੇ ਇਹ ਵੀ ਇਹਦੇ ਡੈਡੀ ਵਰਗੇ ਸਾਨੂੰ ਕੰਮ ਕੋਈ ਨਾ ਕੋਈ ਕੱਢ ਹੀ ਦਿੰਦੇ ਆ।
ਦਾਦੀ ਤਾਂ ਦਾਦੀ ਤਾਂ
ਕੰਮ ਸਾਡਾ ਨਿਬੜਿਆ ਵਾ, ਪਰ ਕੰਮ ਫੇਰ ਵੀ ਸਾਨੂੰ ਨਿਕਲ ਆਉਂਦਾ ਕੋਈ ਨਾ।
ਦਾਦੀ ਤਾਂ ਉਹਦੇ ਪੋਤਿਆਂ ਵੱਲ ਰਹੂ।
ਦਾਦੀ ਕਹਿੰਦੀ ਮੈਂ ਉਹਦੇ ਪੋਤਿਆਂ ਕੰਨੀ ਆ, ਕਹਿੰਦੀ ਫੁੱਲ ਸਪੋਰਟ ਆ ਪੋਤਿਆਂ ਨਾਲ। ਹਾਂ ਬਈ ਮਿੱਤਰੋ, ਆਪਾਂ ਬਾਜ਼ਾਰ ਜਾਣ ਤੋਂ ਪਹਿਲਾਂ ਹਲ ਮਾਰਤੇ ਸੀਗੇ ਬਾਹਰ ਸਬਜ਼ੀ ਵਾਲੀ ਥਾਂ ਤੇ, ਤੇ ਮੇਰੇ ਆਉਂਦੇ ਆਉਂਦੇ ਡੈਡੀ ਵਰਗਿਆਂ ਨੇ ਸਾਰਿਆਂ ਵੱਟਾਂ ਵੱਟਾਂ ਐਨ ਵਧੀਆ ਬਣਾ ਦੀਆਂ। ਤੇ ਉਹ ਜੇ ਘਰੇ ਆ ਕੇ ਪਤਾ ਲੱਗਿਆ ਤੇ ਉਹਦਾ ਬੀ ਤਾਂ ਕੋਈ ਵੀ ਹੈ ਨਹੀਂ ਸੀਗਾ, ਨਾ ਹੀ ਸਬਜ਼ੀ ਦਾ ਸੀਗਾ, ਨਾ ਹੀ ਕੋਈ ਮੂਲੀਆਂ ਮਾਲੀਆਂ ਦਾ ਸੀਗਾ। ਤੇ ਹੁਣ ਦੁਬਾਰੇ ਡੈਡੀ ਕਹਿੰਦਾ ਵੀ ਬਾਜ਼ਾਰ ਜਾ ਕੇ ਤੂੰ ਸਬਜ਼ੀ ਦਾ ਤੇ ਸਾਰਾ ਕੁਛ ਬੀ ਲਿਆ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਵੱਟਾਂ ਵੁੱਟਾਂ ਕਿਵੇਂ ਪਾਈਆਂ, ਐਨ ਵੱਟਾਂ ਵੁੱਟਾਂ ਓਕੇ ਕਰਤੀਆਂ। ਚੱਲਦੇ ਆ ਮੰਡੀ, ਲੈਣ ਲੈ ਜਾਊਗਾ ਹੈਪੀ ਤੇ ਆਈ ਆਉਂਦੀ ਯਾਰ ਆਪਣਾ। ਕਿਹਦੀਆਂ ਆਉਣੀਆਂ ਸੀ ਮਿੱਤਰੋ ਨੰਬਰ ਪਲੇਟਾਂ? ਚੱਲ ਕੋਈ ਗੱਲ ਨਹੀਂ, ਹੋਰ ਕੱਲ੍ਹ ਦਾ ਦਿਨ ਜਿੱਥੇ ਇੰਨਾ ਚਿਰ ਹੋ ਗਿਆ। ਨੰਬਰ ਪਰ ਪੂਰਾ ਘੈਂਟ ਆਇਆ। ਮਿਲਦੇ ਆ ਫਿਰ ਮੰਡੀ ਜਾ ਕੇ। ਚੱਲ ਆ ਵੀ ਮਿੱਤਰੋ, ਬੀ ਲੈ ਲਿਆ। ਬੀ ਦਾ ਬਸ ਉਹ ਕਹਿੰਦੇ ਵੀ ਹੁਣ ਤਾਂ ਇਕੱਲੇ ਪਾਲਕ, ਮੇਥੇ, ਮੂਲੀਆਂ, ਬਸ ਵੀ ਤਿੰਨ ਚਾਰ ਆਈਟਮਾਂ ਹੀ ਲੱਗਣਗੀਆਂ। ਤੇ ਹੋਰ ਤਾਂ ਹਜੇ ਮੰਨ ਲਓ ਵੀ ਗੇਤਾ ਹੈ ਕਹਿੰਦੇ ਸਾਰਾ ਕੁਛ, ਉਹ ਆਪਾਂ ਦਸ ਬਾਰਾਂ ਦਿਨਾਂ ਤੱਕ ਲੈ ਜਾਂਗੇ। ਜਿੰਨੀ ਚਲੋ ਮੰਨ ਲਓ ਵੀ ਹੁਣ ਲੱਗਣ ਵਾਲੀ ਵੈਰਾਈਟੀ ਉਹ ਲਾ ਦਿੰਨੇ ਆ। ਤੇ ਚਲੋ ਮਿਲਦੇ ਆ ਕਿਤੇ, ਖਾਣ ਪੀਣ ਬੰਨੇ ਆ ਕੁਛ।
ਹੈਪੀ ਕਹਿੰਦਾ ਘਰ ਦਾ ਸਮਾਨ ਵੀ ਲੈ ਜਾਈਏ, ਕੁਛ ਨਾ ਕੁਛ, ਕੁਛ ਚੱਕ ਵੀ ਲੈ। ਫਿਰ ਕੀ ਲੈਣਾ ਦੇਖਦੇ ਆ, ਮੁੰਡਾ ਕੀ ਲੈਂਦਾ।
ਕੰਪਲੇਂਟ ਲੈ ਲਈ।
ਲੈ ਕੰਪਲੇਨ ਭਾਵੇਂ ਛੇ ਫੁੱਟ ਤੋਂ ਉੱਤੇ ਹੋਇਆ ਪਿਆ, ਹਜੇ ਕੰਪਲੇਨ ਚਾਹੀਦਾ ਤੈਨੂੰ? ਇਹਦਾ ਘਟਾਉਣ ਘਟਾਉਣ ਵਾਲਾ ਵੇਖ ਕੋਈ।
ਆ ਲੈ ਲੈ ਭਰਜਾਈ ਤੇ ਹੈ ਕੋਈ ਹੁਣ ਸਾਰੀਆਂ ਝੂਠੀਆਂ ਪਾ ਤੀਆਂ।
ਕੀ ਹਾਲ ਹੈ?